ਪੁੱਤ ਨੇ ਆਪਣੇ ਹੀ ਪਿਓ ਦੇ ਗੋਲੀਆਂ ਮਾਰ ਦਿੱਤੀਆਂ। ਇਹ ਖਬਰ ਨੇ ਸਭ ਨੂੰ ਹੈਰਾਨ ਅਤੇ ਪਰੇਸ਼ਾਨ ਕਰਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਪੁੱਤ ਨੇ ਆਪਣੇ ਹੀ ਪਿਓ ਨੂੰ ਗੋਲੀਆਂ ਮਾਰੀਆਂ ਨੇ। ਘਰੇਲੂ ਝਗੜਾ ਇਸ ਦਾ ਵੱਡਾ ਕਾਰਨ ਬਣਿਆ ਹੈ। ਗੰਭੀਰ ਰੂਪ ਦੇ ਵਿੱਚ ਜ਼ਖਮੀ ਪਿਓ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਮੁੱਢਲੀ ਸਹਾਇਤਾ ਦੇਣ ਉਪਰੰਤ ਡਾਕਟਰਾਂ ਨੇ ਉਸ ਨੂੰ ਅੱਗੇ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ। ਜੀਰਾ ਦੇ ਕਸਬਾ ਮੱਖੂ ਦੇ ਪਿੰਡ ਰੰਗਾ ਟਿੱਬੀ ਵਿਖੇ ਕੰਧ ਦੇ ਵਿਵਾਦ ਨੂੰ ਲੈ ਕੇ ਪੁੱਤ ਨੇ ਹੀ ਆਪਣੇ ਪਿਓ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਪਿਓ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ। ਗੋਲੀ ਲੱਗਣ ਦੇ ਨਾਲ ਮੁਖਤਿਆਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਇਸ ਬਾਬਤ ਡਾਕਟਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁੱਢਲੀ ਸਹਾਇਤਾ ਦੇਣ ਤੋਂ ਮਗਰੋਂ ਉਸ ਨੂੰ ਅੱਗੇ ਮੈਡੀਕਲ ਕਾਲਜ ਫਰੀਦਕੋਟ ਵਿਖੇ ਰੈਫਰ ਕਰ ਦਿੱਤਾ ਗਿਆ। ਜਦਕਿ ਇਸ ਮਾਮਲੇ ਦੇ ਵਿੱਚ ਜ਼ਖਮੀ ਮੁਖਤਿਆਰ ਸਿੰਘ ਦੇ ਦੂਸਰੇ ਪੁੱਤਰ ਨੇ ਦੱਸਿਆ ਕਿ ਘਰ ਦੀ ਕੰਧ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ। ਉਸਦੇ ਛੋਟੇ ਭਰਾ ਦੇ ਨਾਲ ਉਸਦੇ ਪਿਓ ਦਾ ਝਗੜਾ ਹੋ ਗਿਆ, ਜਿਸ ਤੋਂ ਬਾਅਦ ਇਹ ਪੂਰੀ ਘਟਨਾ ਵਾਪਰੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ। ਘਰੇਲੂ ਕਲੇਸ਼ ਦੇ ਚਲਦਿਆਂ।
ਮੇਰਾ ਨਾਮ ਮਨਜੀਤ ਸਿੰਘ, ਡਿਸਟ੍ਰਿਕਟ ਫਿਰੋਜ਼ਪੁਰ, ਪਿੰਡ ਟਿੱਬੀ ਰੰਗਾ। ਮੇਰਾ ਇੱਕ ਛੋਟਾ ਭਰਾ ਸੀ, ਉਹਦੇ ਨਾਲ ਇੱਕ ਛੋਟਾ ਜਿਹਾ ਘਰ ਦਾ ਰੌਲਾ ਸੀ। ਇਸ ਕਰਕੇ ਉਹ ਉਹਨੇ ਗੋ- ਸਰਦਾਰ ਮੁਖਤਿਆਰ ਸਿੰਘ, ਮੇਰਾ ਜੋ ਬਾਪ ਸੀ, ਉਸ ਨੂੰ ਉਸਨੇ ਗੋਲੀ ਮਾਰ ਦਿੱਤੀ। ਸਿੱਧੀਆਂ ਅ, ਦੋ ਗੋਲੀਆਂ ਮਾਰੀਆਂ। ਉਸ ਨੂੰ ਅਸੀਂ ਫਰੀਦਕੋਟ ਦੇ ਵਿੱਚ ਇਲਾਜ ਕਰਾਉਣ ਲਈ ਲਿਆਂਦਾ, ਜੋ ਜੇਰੇ ਇਲਾਜ ਵਿੱਚ ਹੈ, ਹਾਲੇ ਤੋਂ ਬੇਹੋਸ਼ੀ ਦੇ ਤੌਰ ਤੇ ਹੈ।
ਸਾਡੇ ਕੋਲ ਮੁਖਤਿਆਰ ਸਿੰਘ ਨਾਮ ਦਾ ਪੇਸ਼ੈਂਟ ਆਇਆ ਸੀਗਾ civil hospital zira ਐਮਰਜੈਂਸੀ ਦੇ ਵਿੱਚ, ਤੇ ਜੋ ਸਾਨੂੰ ਡਾਕਟਰ ਸਾਹਿਬ ਦਾ ਪਤਾ ਲੱਗਿਆ ਕਿ ਉਹ ਚੀਜ਼ ਉਹਦੇ ਇੱਕ ਤਾਂ ਗਲੇ ਤੇ ਗਨ ਸ਼ਾਟ ਇੰਜਰੀ ਸੀਗੀ, ਇੱਕ ਉਹਦੇ ਅ, ਗਲ ਤੇ ਸੀਗੀ, ਫੇਸ ਤੇ ਸੀ। ਉਹਦੇ ਵਾਸਤੇ ਕਾਫੀ ਜ਼ਿਆਦਾ ਬਲੀਡਿੰਗ ਹੋ ਰਹੀ ਸੀਗੀ। ਇਸ ਕਰਕੇ ਡਾਕਟਰ ਸਾਹਿਬ ਨੇ ਪੀਆਈ ਉਹਦੀ ਕੱਟ ਕੇ ਤੇ ਉਹਨੂੰ ਐਮਰਜੈਂਸੀ ਫਰੀਦਕੋਟ ਇੱਕ ਵਾਰ ਰੈਫਰ ਕਰ ਦਿੱਤਾ ਗਿਆ ਹੈ, ਤਾਂ ਕਿ ਜੋ ਵੀ ਉਹਦੇ ਗਲੇ ਤੇ ਮਾਰ ਹੈ ਜਾਂ ਕੋਈ ਵੀ ਉਹਦੇ ਅ, ਜਿਹੜੀ ਨਾੜ 'ਚ ਸੱਟ ਵੱਜੀ ਹੈ ਜਾਂ ਕੋਈ ਜ਼ਿਆਦਾ ਬਲੀਡਿੰਗ ਹੋ ਰਹੀ ਹੈ, ਕੋਈ ਆਰਟਰੀ ਰਪਚਰ ਹੋਈ ਹੈ, ਉਹ ਫਿਰ ਸਾਰਾ ਉੱਥੇ ਜਾ ਕੇ ਉਹ ਚੈੱਕ ਕਰਵਾ।